ਹਾਂਜੀ ਮਾਈ ਡੀਅਰ ਪੁੱਤਰ, ਅੱਜ ਦੀ ਕਹਾਣੀ ਸੁਣੋ। ਇੱਕ ਰਾਜੇ ਨੇ ਐਲਾਨ ਕੀਤਾ ਕਿ ਜੋ ਕੋਈ ਵੀ ਉਹਨੂੰ ਕਹਾਣੀ ਸੁਣਾਉਂਦਾ ਸੁਣਾਉਂਦਾ ਥਕਾ ਦੇਵੇ, ਉਹ ਉਸ ਨੂੰ ਮੂੰਹ ਮੰਗਿਆ ਇਨਾਮ ਦੇਵੇਗਾ। ਤਦ ਬੜੇ ਬੜੇ ਕਹਾਣੀਆਂ ਸੁਣਾਉਣ ਵਾਲੇ ਰਾਜੇ ਦੇ ਕੋਲ ਕਹਾਣੀਆਂ ਸੁਣਾਉਣ ਆਏ, ਪਰ ਸਭ ਅਸਫਲ ਹੋ ਕੇ ਮੁੜ ਗਏ। ਇੱਕ ਕਿਸਾਨ ਨੂੰ ਜਦੋਂ ਇਸ ਬਾਰੇ ਪਤਾ ਲੱਗਾ ਤਾਂ ਉਸ ਨੇ ਰਾਜੇ ਪਾਸ ਜਾ ਕੇ ਉਸ ਨੂੰ ਕਹਾਣੀ ਸੁਣਾ ਕੇ ਇਨਾਮ ਜਿੱਤਣ ਦਾ ਮਨ ਬਣਾਇਆ। ਇਸ ਬਾਰੇ ਜਦੋਂ ਉਸ ਨੇ ਆਪਣੇ ਗੁਆਂਢੀਆਂ, ਸਕਿਆਂ, ਸ਼ਰੀਕਾਂ ਅਤੇ ਮਿੱਤਰਾਂ ਨਾਲ ਗੱਲ ਕੀਤੀ ਤਾਂ ਸਾਰਿਆਂ ਨੇ ਉਹਦਾ ਮਖੌਲ ਉਡਾਇਆ ਅਤੇ ਕਿਹਾ, ਉੱਥੇ ਤਾਂ ਬੜੇ ਵੱਡੇ ਵੱਡੇ ਹਾਰ ਕੇ ਮੁੜ ਗਏ, ਤੂੰ ਕੌਣ ਹੈ? ਉਹ ਕਿਸਾਨ ਅਤੇ ਉਹਦੇ ਕੋਲ ਕਿਹੜੀ ਕਹਾਣੀ ਹੈਂ, ਉਹ ਸੁਣਾ ਕੇ ਰਾਜੇ ਨੂੰ ਅਕਾ ਕੇ ਇਨਾਮ ਜਿੱਤ ਲੂਗਾ, ਇਹ ਕਿਵੇਂ ਹੋ ਸਕਦਾ? ਕਿਸਾਨ ਨੇ ਮਨ ਪੱਕਾ ਬਣਾਇਆ ਹੋਇਆ ਸੀ। ਉਸ ਨੇ ਕਿਸੇ ਦੀ ਇੱਕ ਨਾ ਸੁਣੀ ਅਤੇ ਇਨਾਮ ਜਿੱਤਣ ਲਈ ਉਸ ਨੇ ਰਾਜੇ ਪਾਸ ਜਾਣ ਦੀ ਤਿਆਰੀ ਕੀਤੀ। ਕਿਸਾਨ ਰਾਜੇ ਪਾਸ ਪਹੁੰਚਿਆ ਅਤੇ ਉਸ ਦੀ ਸ਼ਰਤ ਮੁਤਾਬਕ ਕਹਾਣੀ ਸੁਣਾਉਣ ਲਈ ਕਿਹਾ। ਰਾਜੇ ਨੇ ਕਿਹਾ, ਭਲਿਆ, ਤੂੰ ਇੱਕ ਆਮ ਸਧਾਰਨ ਜਿਹਾ ਕਿਸਾਨ, ਇੱਥੇ ਬੜੇ ਬੜੇ ਆਏ ਤੇ ਹਾਰ ਕੇ ਚਲੇ ਗਏ, ਤੂੰ ਜਿੱਤੇਂਗਾ? ਕਿਸਾਨ ਨੇ ਰਾਜੇ ਨੂੰ ਕਿਹਾ, ਰਾਜਾ, ਮੈਨੂੰ ਇੱਕ ਮੌਕਾ ਤਾਂ ਦਿਓ, ਸ਼ਾਇਦ ਮੈਂ ਜਿੱਤ ਜਾਵਾਂ। ਰਾਜਾ ਹੱਸਿਆ ਤੇ ਉਸਨੇ ਕਿਹਾ, ਭਲਿਆ ਭੋਲਿਆ ਕਿਸਾਨਾ, ਚੱਲ ਤੂੰ ਵੀ ਦੇਖ ਲੈ ਆਪਣੀ ਕਿਸਮਤ ਅਜਮਾ ਕੇ। ਰਾਜੇ ਵੱਲੋਂ ਨਿਰਧਾਰਤ ਸਮੇਂ 'ਤੇ ਕਿਸਾਨ ਨੇ ਰਾਜੇ ਨੂੰ ਕਹਾਣੀ ਸੁਣਾਉਣ ਲਈ ਕਿਹਾ। ਆਪਣੀ ਇੱਕ ਨਿਰਧਾਰਤ ਸ਼ਰਤ ਨਾਲ ਉਸ ਨੂੰ ਨਾਲੋਂ ਨਾਲ ਕਹਾਣੀ ਦਾ ਹੁੰਗਾਰਾ ਦੇਣਾ ਪਊਗਾ। ਹੁੰਗਾਰਾ ਨਾ ਦੇਣ ਦੀ ਸੂਰਤ ਵਿੱਚ ਸਮਝਿਆ ਜਾਵੇਗਾ ਕਿ ਰਾਜਾ ਹਾਰ ਗਿਆ। ਰਾਜੇ ਨੇ ਕਿਸਾਨ ਦੀ ਸ਼ਰਤ ਮੰਨ ਲਈ ਤੇ ਕਹਾਣੀ ਸੁਣਾਉਣ ਲਈ ਕਿਹਾ। ਕਿਸਾਨ ਨੇ ਰਾਜੇ ਨੂੰ ਕਹਾਣੀ ਸੁਣਾਉਣੀ ਸ਼ੁਰੂ ਕੀਤੀ। ਰਾਜਾ, ਇੱਕ ਸੀ ਚਿੜੀ। ਉਹ ਜੱਟ ਦੇ ਬੋਹਲ 'ਤੇ ਗਈ। ਉਸ ਨੇ ਚੁੰਝ ਨਾਲ ਬੋਹਲ ਤੋਂ ਇੱਕ ਦਾਣਾ ਚੁੱਕਿਆ ਅਤੇ ਫੁਰਰ ਕਰਕੇ ਉੱਡ ਗਈ। ਦਾਣਾ ਉਸ ਨੇ ਇੱਕ ਸੁਰੱਖਿਅਤ ਜਗ੍ਹਾ 'ਤੇ ਰੱਖਿਆ ਤੇ ਮੁੜ ਬੋਹਲ 'ਤੇ ਆਈ ਤੇ ਫਿਰ ਬੋਹਲ ਤੋਂ ਦਾਣਾ ਚੁੱਕਿਆ ਤੇ ਫੁਰਰ ਕਰਕੇ ਉੱਡ ਗਈ। ਦਾਣਾ ਪਹਿਲੀ ਵਾਲੀ ਥਾਂ 'ਤੇ ਰੱਖ ਕੇ ਉਹ ਫਿਰ ਮੁੜੀ। ਉਸ ਨੇ ਬੋਹਲ ਤੋਂ ਇੱਕ ਦਾਣਾ ਚੁੱਕਿਆ ਤੇ ਫੁਰਰ ਕਰਕੇ ਉੱਡ ਗਈ। ਦਾਣਾ ਉਸ ਨੇ ਆਪਣੀ ਥਾਂ 'ਤੇ ਰੱਖਿਆ ਤੇ ਫਿਰ ਮੁੜ ਚਿੜੀ ਨੇ ਮੁੜ ਬੋਹਲ ਤੋਂ ਦਾਣਾ ਚੁੱਕਿਆ ਤੇ ਉੱਡੀ। ਉਸ ਨੇ ਉਹ ਦਾਣਾ ਆਪਣੀ ਥਾਂ 'ਤੇ ਰੱਖਿਆ ਤੇ ਬੋਹਲ 'ਤੇ ਮੁੜੀ। ਰਾਜਾ ਨਿਰਧਾਰਤ ਸ਼ਰਤ ਅਨੁਸਾਰ ਹੂੰ ਹੂੰ ਕਹਿ ਕੇ ਹੁੰਗਾਰਾ ਦਿੰਦਾ ਰਿਹਾ। ਕਿਸਾਨ ਨੇ ਆਪਣੀ ਗੱਲ ਅੱਗੇ ਤੋਰੀ। ਚਿੜੀ ਬੋਹਲ 'ਤੇ ਆਈ, ਬੋਹਲ ਤੋਂ ਦਾਣਾ ਚੁੱਕਿਆ, ਉੱਡੀ ਤੇ ਆਪਣੀ ਜਗ੍ਹਾ ਦਾਣਾ ਰੱਖਿਆ ਤੇ ਮੁੜੀ। ਇਹ ਵਾਰ-ਵਾਰ ਦੁਹਰਾ ਰਿਹਾ ਸੀ। ਕਹਾਣੀ ਅੱਗੇ ਨਹੀਂ ਸੀ ਤੁਰ ਰਹੀ ਹੂੰ ਤੇ ਬਸ ਉੱਥੇ ਹੀ ਚਿੜੀ ਅਤੇ ਬੋਹਲ ਦੇ ਵਿੱਚ ਘੁੰਮ ਰਹੀ ਸੀ। ਇਹ ਰਾਤ ਦਾ ਵਕਤ ਸੀ। ਰਾਜਾ ਹੁੰਗਾਰਾ ਦਿੰਦਾ ਦਿੰਦਾ ਥੱਕ ਗਿਆ। ਉਸ ਨੂੰ ਨੀਂਦ ਆ ਰਹੀ ਸੀ। ਤਦ ਰਾਜੇ ਨੇ ਕਿਸਾਨ ਨੂੰ ਕਿਹਾ, ਭਲਿਆ ਮਾਨਸਾ, ਕਹਾਣੀ ਅੱਗੇ ਵੀ ਤੋਰੇਂਗਾ ਕਿ ਉੱਥੇ ਬੋਹਲ 'ਤੇ ਹੀ ਰੱਖੇਂਗਾ? ਕਿਸਾਨ ਨੇ ਕਿਹਾ, ਰਾਜਾ, ਬੋਹਲ ਮੁੱਕੂ ਤਾਂ ਹੀ ਕਹਾਣੀ ਅੱਗੇ ਤੁਰੂ।
ਰਾਜੇ ਨੇ ਕਿਹਾ, "ਭਾਈ, ਨਾ ਤੇਰੀ ਚਿੜੀ ਥੱਕੇ, ਨਾ ਬੋਹੜ ਮੁੱਕੇ, ਮੈਂ ਤਾਂ ਥੱਕ ਗਿਆ, ਮੈਂ ਹਾਰਿਆ, ਤੂੰ ਜਿੱਤਿਆ।" ਤਦ ਰਾਜੇ ਨੇ ਕਿਸਾਨ ਨੂੰ ਉਸ ਦਾ ਮੂੰਹ ਮੰਗਿਆ ਇਨਾਮ ਦੇ ਕੇ ਉਸ ਨੂੰ ਨਿਵਾਜਿਆ। ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਕਿਸਾਨ ਨੇ ਉਹ ਚਿੜੀ ਵਾਲੀ ਕਹਾਣੀ ਸੁਣਾ ਕੇ ਜਿੱਤ ਪ੍ਰਾਪਤ ਕਰ ਲਈ ਹੈ, ਤਾਂ ਸਾਰੇ ਕਹਿੰਦੇ, "ਉਹ ਤਾਂ ਸਾਨੂੰ ਵੀ ਉਦਾਸ ਆਉਂਦੀ ਸੀ।" ਅੱਗੋਂ ਕਿਸਾਨ ਕਹਿੰਦਾ, "ਜੇ ਤੁਹਾਨੂੰ ਵੀ ਉਹ ਕਹਾਣੀ ਆਉਂਦੀ ਸੀ ਤਾਂ ਫਿਰ ਉਹ ਰਾਜੇ ਨੂੰ ਸੁਣਾ ਕੇ ਤੁਸੀਂ ਇਨਾਮ ਲੈ ਲੈਣਾ ਸੀ।" ਤਾਂ ਪੁੱਤਰੋ, ਆਪਣੀ ਅੱਜ ਦੀ ਕਹਾਣੀ ਫੁਰਰ ਕਰਕੇ ਖਤਮ ਹੁੰਦੀ ਹੈ। ਅਗਲੀ ਕਹਾਣੀ ਨਾਲ ਫੇਰ ਮਿਲਾਂਗੇ, ਤਦ ਤੱਕ ਲਈ ਇਜਾਜ਼ਤ ਦਿਓ। Thank you.